ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਦੇਖ ਬਹੁਤ ਸਾਰੀ ਸੰਗਤ ਦੇ ਨਿਗਾਹ ਦੇ ਵਿੱਚ ਇਹ ਗੱਲਬਾਤ ਤਾਂ ਹੈਗੀ ਹੋਈ ਆ ਵੀ ਜੋ ਇੱਥੇ ਦੁੰਨੇ ਕੇ ਐਨ ਐਚ ਇੱਕ ਸੌ ਪੰਜ ਬੀ ਬਣ ਰਿਹਾ, ਜਿਹੜਾ ਕਿ ਲਾਂਭਾਵਾਲੀ ਤੋਂ ਮੋਗੇ ਆ ਕੇ ਖਤਮ ਹੁੰਦਾ ਜੀ। ਇਸ ਰੋਡ ਦੇ ਵਿੱਚ ਜ਼ਮੀਨਾਂ ਬਹੁਤ ਐਕਵਾਇਰ ਕੀਤੀਆਂ ਗਈਆਂ ਤੇ ਇੱਥੇ ਮੋਗੇ ਜਿੱਥੇ ਆ ਕੇ ਖਤਮ ਹੁੰਦਾ ਏ, ਇੱਥੇ ਆਪਣਾ ਗੁਰੂ ਨਾਨਕ ਫਰਨੀਚਰ ਸਟੋਰ ਦੁੰਨੇ ਕੇ, ਜੋ ਕਿ ਇਸ ਵਕਤ ਆਪਾਂ ਉਣੰਜਾ ਨੰਬਰ ਵਾਰਡ 'ਚ ਬੈਠੇ ਆ, ਆ ਜੋ ਤੁਸੀਂ ਦੇਖ ਰਹੇ ਹੋ ਉਹ ਹੀ ਆ। ਇਹ ਸਾਰੀ ਦੀ ਸਾਰੀ ਜਗ੍ਹਾ ਤੇ ਇਹਦੇ ਨਾਲ ਜਿੰਨੇ ਪੱਚੀ ਛੱਬੀ ਘਰ ਆ ਰਹੇ ਆ ਜੀ, ਸਾਰੇ ਦੇ ਸਾਰੇ ਕਮਰਸ਼ੀਅਲ ਏਰੀਆ ਜੀ ਇਹ ਸਾਰਾ। ਇਸ ਏਰੀਏ ਦੇ ਵਿੱਚ ਆਪਾਂ ਨੂੰ ਇਹ ਕਮਰਸ਼ੀਅਲ ਏਰੀਏ ਨੂੰ ਖੇਤੀਬਾੜੀ ਦੇ ਹਿਸਾਬ ਨਾਲ ਪੈਸੇ ਦੇ ਰਹੇ ਨੇ ਜੀ। ਇਹ ਜਿਸ ਬੰਦੇ ਨੇ ਹੁਣ ਜਿਵੇਂ ਮੈਂ ਆਪਦੀ ਗੱਲ ਕਰਾਂ ਤਾਂ ਮੈਂ ਇੱਥੇ ਡੇਢ ਤੋਂ ਸਵਾ ਤੋਂ ਡੇਢ ਕਰੋੜ ਰੁਪਈਆ ਲਾ ਕੇ ਬੈਠਾ ਜੀ। ਅੱਜ ਮੈਨੂੰ ਤਕਰੀਬਨ ਸਿਰਫ ਹੀ ਇਹ ਪੰਜਾਹ ਤੋਂ ਸੱਠ ਲੱਖ ਰੁਪਈਆ ਬਣਾ ਕੇ ਦੇ ਰਹੇ ਆ ਜੀ। ਇੱਕ ਤਾਂ ਮੇਰਾ ਰੁਜ਼ਗਾਰ ਖਤਮ ਹੋ ਰਿਹਾ ਜੀ, ਇਹ ਸ਼ੋਰੂਮ ਜਦੋਂ ਖਤਮ ਕਰਤਾ ਜੀ ਇਹਨਾਂ ਨੇ। ਇੱਕ ਮੈਨੂੰ ਉਜਾੜਾ ਕਰ ਰਹੇ ਆ ਜੀ ਇਹ ਮੇਰਾ, ਇੱਕ ਮੇਰੇ ਪਰਿਵਾਰ ਦੇ ਦਸ ਜੀਆਂ ਦਾ ਪੇਟ ਇੱਥੋਂ ਪਲ ਰਿਹਾ ਜੀ। ਇਸ ਸਾਰੀਆਂ ਚੀਜ਼ਾਂ ਦੇ ਬਾਵਜੂਦ ਹੋਣ ਦੇ ਵੀ ਇਹ ਮੈਨੂੰ ਸਿਰਫ ਤੇ ਸਿਰਫ ਲੱਖ ਰੁਪਈਆ ਮਰਲੇ ਦਾ ਜਗ੍ਹਾ ਦਾ ਦੇ ਰਹੇ ਆ, ਟੋਟਲ ਯਾਨੀ ਪੰਜਾਹ ਤੋਂ ਪਚਵੰਜਾ ਲੱਖ ਰੁਪਈਆ ਬਣਾ ਕੇ ਦੇ ਰਹੇ ਆ ਜੀ। ਸਹੀ ਚੱਕਰ ਦੇ ਵਿੱਚ ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋ ਰਹੀ ਹੈ ਜੀ। ਉਸ ਤੋਂ ਬਾਅਦ ਫਿਰ ਅਸੀਂ ਪ੍ਰਸ਼ਾਸਨ ਨਾਲ ਥੱਲੇ ਵਾਲੇ ਲੈਵਲ ਤੇ ਪਟਵਾਰੀ ਸਾਹਿਬ ਅਤੇ ਐਸਡੀਐਮ ਸਾਹਿਬ ਨਾਲ ਬਹੁਤ ਮੀਟਿੰਗਾਂ ਹੋਈਆਂ, ਡੀਸੀ ਸਾਹਿਬ ਨਾਲ ਵੀ ਬਹੁਤ ਮੀਟਿੰਗਾਂ ਹੋਈਆਂ ਜੀ ਸਾਡੀਆਂ, ਪਰ ਕਿਸੇ ਨੇ ਸਾਡਾ ਕੋਈ ਹੱਲ ਨਹੀਂ ਕੀਤਾ ਜੀ। ਦੇਖੋ, ਕਸੂਰ ਇਹਦੇ ਵਿੱਚ ਇਹ ਆ ਵੀ ਕਸੂਰ ਹੈਗਾ ਪ੍ਰਸ਼ਾਸਨ ਦਾ, ਐਸਡੀਐਮ ਸਾਹਿਬ ਦਾ, ਪ- ਤਹਿਸੀਲਦਾਰ ਸਾਹਿਬ ਦਾ ਤੇ ਪਟਵਾਰੀ ਸਾਹਿਬ ਦਾ, ਥੱਲੇ ਵਾਲੇ ਬੰਦਿਆਂ ਦਾ, ਕਿਉਂਕਿ ਉਹਨਾਂ ਨੇ ਸਾਡਾ ਰਿਕਾਰਡ ਗਲਤ ਬਣਾ ਕੇ ਭੇਜਤਾ ਜਾਂ ਜੋ ਵੀ ਆ ਉਹਨਾਂ ਨੂੰ ਪਤਾ ਜੀ। ਤੇ ਅਸੀਂ ਹੁਣ ਇਹ ਚਾਹੁੰਦੇ ਆ ਵੀ ਇਹ ਸਾਰੇ ਰਿਕਾਰਡ ਨੂੰ ਸਹੀ ਪ੍ਰਸ਼ਾਸਨ ਆਪੇ ਕਰਵਾ ਕੇ ਲਿਆਵੇ, ਚਾਹੇ ਉਹ ਕਮਿਸ਼ਨਰ ਤੋਂ ਕਰਾ ਕੇ ਲਿਆਵੇ, ਚਾਹੇ ਉਹ ਜਾ ਕੇ ਹਾਈ ਕੋਰਟ ਤੋਂ ਕਰਾ ਕੇ ਲਿਆਵੇ। ਇਹਦੇ ਵਿੱਚ ਸਾਨੂੰ ਪਰਿਵਾਰਾਂ ਨੂੰ ਤੰਗ ਨਾ ਕੀਤਾ ਜਾਵੇ, ਇਹੀ ਸਾਡੀ ਬੇਨਤੀ ਹੈ ਜੀ। ਜਦੋਂ ਅਸੀਂ ਐਮਐਲਏ ਸਾਹਿਬ ਨਾਲ ਅੱਜ ਸਾਡੀ ਮੀਟਿੰਗ ਹੋਈ ਹੈ ਜੀ, ਕਿਉਂਕਿ ਜਦੋਂ ਦੇਖੋ ਪਹਿਲਾਂ ਤਾਂ ਇੱਥੇ ਕਿਸੇ ਨੇ ਸਾਨੂੰ ਨਹੀਂ ਪੁੱਛਿਆਗਾ, ਜਦੋਂ ਖਬਰਾਂ ਨਿਕਲ ਕੇ ਬਾਹਰ ਆਈਆਂ ਫਿਰ ਐਮਐਲਏ ਸਾਹਿਬ ਦੇ ਵਰਕਰਾਂ ਨੇ ਸਾਡੇ ਨਾਲ ਕੰਟੈਕਟ ਕੀਤਾ। ਉਹਨਾਂ ਨੇ ਅੱਜ ਸਾਡੀ ਮੀਟਿੰਗ ਕਰਵਾਈ ਹੈ ਐਮਐਲਏ ਸਾਹਿਬ ਨਾਲ, ਮੈਡਮ ਅਮਨਦੀਪ ਅਰੋੜਾ ਜੀ ਨਾਲ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਜੋ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਜੀ। ਦੇਖੋ ਮੈਡਮ, ਜੇ ਆਪਾਂ ਗੱਲ ਕਰੀਏ ਐਮਐਲਏ ਸਾਹਿਬ ਦੀ, ਇਸ ਵਕਤ ਉਹ ਪੰਜਾਬ ਦੇ ਮੋਗੇ ਜ਼ਿਲ੍ਹੇ ਦੇ ਰੱਬ ਨੇ ਜੀ ਇੱਕ ਹਿਸਾਬ ਨਾਲ। ਹੁਣ ਅੱਜ ਉਹਨਾਂ ਨੇ ਸਾਡੇ ਨਾਲ ਜਦੋਂ ਮੀਟਿੰਗ ਹੋਈ, ਸਾਨੂੰ ਪੂਰੀ ਗੱਲਬਾਤ ਧਿਆਨ ਨਾਲ ਸੁਣੀ। ਉਹ ਕਹਿੰਦੇ ਮੇਰੇ ਨੌਲੇਜ 'ਚ ਆ ਗਈ ਹੈ ਗੱਲਬਾਤ ਕੱਲ੍ਹ ਪਰਸੋਂ ਦੀ। ਉਹਨਾਂ ਨੇ ਸਾਨੂੰ ਇਹ ਇਸ, ਅਮ, ਕਹਿ ਦਈਏ ਵੀ ਵਾਅਦਾ ਕੀਤਾ ਹੈ ਵੀ ਕੋਈ ਵੀ ਤੁਹਾਡੀਆਂ ਬਿਲਡਿੰਗਾਂ ਨੂੰ ਨੁਕਸਾਨ ਕਰਨ ਨਹੀਂ ਆਊਗਾ, ਇਹ ਮੇਰੀ ਜ਼ਿੰਮੇਵਾਰੀ ਆ। ਜੇ ਆਊਗਾ ਤਾਂ ਉਸ ਬਲਡੋਜ਼ਰ ਤੇ ਮਸ਼ੀਨਾਂ ਦੇ ਮੂਹਰੇ ਮੈਂ ਖੜੀ ਹੋਊਂਗੀ। ਇਸ ਮੈਡਮ ਦੀ ਇਸ ਵਾਅਦੇ ਕੀਤੇ ਹੋਏ ਵਾਅਦੇ ਦੇ ਮੁਤਾਬਕ ਅਸੀਂ ਫਿਰ ਹੁਣ ਅਹ, ਕਿ ਉਸ ਟਾਈਮ ਦੇ ਲਈ ਆਪਣਾ ਜੋ ਅਸੀਂ ਗਾਂਹ ਜਥੇਬੰਦੀਆਂ ਵੀ ਆਈਆਂ ਬੈਠੀਆਂ, ਇਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇਸ ਨੂੰ ਦੋ ਦਿਨ ਦੇ ਲਈ ਫਿਰ ਸਟੇ ਕਰ ਰਹੇ ਹਾਂ, ਕਿਉਂਕਿ ਮੈਡਮ ਨੇ ਕਿਹਾ ਵੀ ਮੈਂ ਤੁਹਾਡੀ ਪੂਰੀ ਡਿਮਾਂਡ ਪੂਰੀ ਕਰੂੰਗੀ ਜਿੱਥੋਂ ਤੱਕ ਹੋ ਸਕਿਆ ਵਾਹ ਲਾ ਕੇ। ਮੈਂ ਪ੍ਰਸ਼ਾਸਨ ਨੂੰ ਕਹੂੰਗੀ ਵੀ ਆਪਣੀ ਗਲਤੀ ਆ ਤੇ ਆਪਾਂ ਆਪ ਹੀ ਠੀਕ ਕਰਵਾ ਕੇ ਲਿਆਉਣੀ।
ਤੁਸੀਂ ਕੀ ਸਮਝਦੇ ਹੋ ਵੀ ਇਹ ਮਸਲਾ ਤਾਂ ਬਹੁਤ ਦਿਨਾਂ ਦਾ ਜਿਹੜਾ ਭਖਿਆ ਹੋਇਆ, ਜਿੱਦਾਂ ਪਿਛਲਾ ਘਰ ਕੋਠੀ ਢਾਈ ਆ ਉਦੋਂ ਵੀ ਇੱਥੇ ਬਹੁਤ ਵੱਡਾ ਇਕੱਠ ਸੀਗਾ।
ਹਾਂਜੀ,
ਪ੍ਰਸ਼ਾਸਨ ਖੁਦ ਖੁਦ ਕਿਉਂ ਨਹੀਂ ਦੇਖਦਾ ਜੀ ਕਿ ਅੱਜ ਜਿਵੇਂ ਆਪਾਂ ਦੇਖਿਆ ਵੀ ਸਭ ਘਰਾਂ ਕਰਕੇ ਜਾਂ ਜਥੇਬੰਦੀਆਂ ਕਿਸਾਨਾਂ ਦੀਆਂ ਆਈਆਂ ਜਾਂ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਕਰਕੇ ਸਿੱਖ ਜਥੇਬੰਦੀਆਂ ਪਹੁੰਚੀਆਂ, ਜਦੋਂ ਇੱਥੇ ਗੱਲ ਚੱਲੀ ਵੀ ਧਰਨਾ ਲਾਵਾਂਗੇ ਜਾਂ ਸੜਕ ਰੋਕਾਂਗੇ, ਕੀ ਉਦੋਂ ਬਾਅਦ ਹੀ ਪ੍ਰਸ਼ਾਸਨ ਦੀ ਅੱਖ ਖੁੱਲੀ ਹੈ?
ਹਾਂਜੀ ਬਿਲਕੁਲ ਜੀ। ਇਹ ਨਾ ਆਪਣੇ ਪੰਜਾਬ ਦੀ ਖਾਸ ਕਰਕੇ ਕਹਿ ਲਈਏ ਵੀ ਇਹ ਤਰਾਸਦੀ ਆ ਜੀ ਇੱਕ। ਜੇ ਕਿਸੇ ਨੇ ਇੱਥੇ ਆਪਦਾ ਹੱਕ ਲੈਣਾ ਨਾ, ਉਹਨੂੰ ਮਜਬੂਰ ਕੀਤਾ ਜਾਂਦਾ ਵੀ ਤੂੰ ਧਰਨਾ ਲਾ ਜਾਂ ਸੜਕ ਤੇ ਆ ਕੇ ਬੈਠ। ਜਿਹੜਾ ਹੁਣ ਸਾਡਾ ਮਸਲਾ ਏ, ਇਹਦੇ ਵਿੱਚ ਧਰਨੇ ਦੀ ਲੋੜ ਨਹੀਂ ਪੈਣੀ ਚਾਹੀਦੀ ਸੀਗੀ, ਕਿਉਂਕਿ ਅਸੀਂ ਤਾਂ ਸ਼ਹਿਰ ਦੇ ਵਿੱਚ ਬੈਠੇ ਹਾਂ। ਵਾਰਡ ਨੰਬਰ ਉਣੰਜਾ ਮੋਗੇ ਦਾ, ਜਿਹੜਾ ਕਿ ਦੋ ਹਜ਼ਾਰ ਪੰਦਰਾਂ ਚ ਤੋਤਾ ਸਾਹਿਬ ਦੇ ਸਮੇਂ ਦੇ ਵਿੱਚ ਇਹਦੇ ਪਹਿਲੀ ਮਿਊਨਸੀਪੈਲਿਟੀ ਦੀ ਚੋਣ ਹੋਈ ਸੀ, ਐਮਸੀ ਬਣ ਗਿਆ ਸੀਗਾ ਜੀ। ਤੇ ਇਹ ਜਿਹੜੀ ਸੜਕ ਦਾ ਪ੍ਰੋਜੈਕਟ ਚੱਲਿਆ, ਇਹਨਾਂ ਨੇ ਸੜਕ ਦਾ ਰਿਕਾਰਡ ਚੱਕਿਆ ਦੋ ਹਜ਼ਾਰ ਵੀਹ ਚ, ਤੇ ਸਾਡੇ ਕੋਲੇ ਇੱਥੇ ਜਿਹੜੀਆਂ ਜਮ੍ਹਾਂਬੰਦੀਆਂ ਨੇ ਉੱਨੀ ਸੌ ਨੱਬੇ ਮੌਕੇ ਦੀਆਂ ਨੇ, ਜਿਨ੍ਹਾਂ ਦੇ ਵਿੱਚ ਲਿਖਿਆ ਹੋਇਆ ਗੈਰ ਮੁਮਕਿਨ ਏਰੀਆ ਜੀ। ਜਦੋਂ ਗੈਰ ਮੁਮਕਿਨ ਏਰੀਆ ਹੋ ਗਿਆ ਤੇ ਫਿਰ ਮੈਨੂੰ ਇੱਥੇ ਖੇਤੀਬਾੜੀ ਦੇ ਝੋਨੇ ਦੇ ਪੈਸੇ ਕਿਵੇਂ ਦੇਤੇ ਜੀ ਇਹਨਾਂ ਨੇ? ਸੀ ਐਲ ਯੂ ਮੇਰਾ ਪਾਸ ਆਈ।
ਤੁਹਾਡਾ ਕਮਰਸ਼ੀਅਲ ਏਰੀਆ ਤੁਹਾਡਾ ਜੀ।
ਸੀ ਐਲ ਯੂ ਸਰਟੀਫਿਕੇਟ ਚਾਹੀਦਾ ਹੁੰਦਾ ਜਦੋਂ ਆਪਾਂ ਬਿਲਡਿੰਗ ਬਣਾਉਂਦੇ ਆ, ਬਿਲਡਿੰਗ ਪਾਸ ਕਰਾ ਕੇ ਨਕਸ਼ਾ ਪਾਸ ਕਰਾਉਂਦੇ ਆ ਜੀ ਮਿਊਨਸੀਪੈਲਿਟੀ ਤੋਂ। ਉਸ ਤੋਂ ਬਾਅਦ ਆਪਾਂ ਨੇ ਉਹਦੀਆਂ ਫੀਸਾਂ ਭਰਦੇ ਆ, ਜਿਹੜਾ ਕਿ ਮੈਂ ਦੋ ਢਾਈ ਲੱਖ ਰੁਪਈਆ ਫੀਸਾਂ ਦਾ ਵੀ ਭਰ ਚੁੱਕਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੀ। ਤੇ ਉਸ ਤੋਂ ਬਾਅਦ ਮੈਨੂੰ ਸਰਟੀਫਿਕੇਟ ਦਿੱਤਾ ਗਿਆ ਸੀ ਐਲ ਯੂ। ਉਹ ਸੀ ਐਲ ਯੂ ਸਰਟੀਫਿਕੇਟ ਤੇ ਜੀ ਐਸ ਟੀ ਨੰਬਰ ਜਿਸ ਵੀ ਬੰਦੇ ਕੋਲੇ ਹੋਵੇ ਨਾ, ਜੇ ਆਪਾਂ ਚਾਹੀਏ ਡਗਰੂ ਵਾਲੇ ਫਾਟਕਾਂ ਤੇ ਜਾ ਕੇ ਵੀ ਦੁਕਾਨ ਪਾ ਲਈਏ ਨਾ, ਉਹ ਵੀ ਕਮਰਸ਼ੀਅਲ ਹੋ ਜਾਂਦੀ ਹੈ। ਇਹ ਅਸੀਂ ਨਹੀਂ ਕਹਿੰਦੇ, ਇਹ ਇਹਨਾਂ ਦਾ ਕਾਨੂੰਨ ਕਹਿੰਦਾ ਜੀ।
ਹਾਂਜੀ, ਮਾਰ
ਇਹਨਾਂ ਦਾ ਕਾਨੂੰਨ ਤਾਂ ਇਹ ਵੀ ਕਹਿੰਦਾ ਹੈ ਵੀ ਜੇ ਕੋਈ ਜਗ੍ਹਾ ਨਹੀਂ ਦੇਣਾ ਚਾਹੁੰਦਾ ਐਨ ਐਚ ਏ ਵਾਲਿਆਂ ਦਾ, ਤਾਂ ਉਹਦੇ ਘਰ ਦੇ ਵੰਡੇ ਘਰ ਤੇ ਜ਼ਮੀਨ ਦੇ ਵੰਡੇ ਜ਼ਮੀਨ ਦਿੱਤੀ ਜਾਊਗੀ। ਪਰ ਇੱਥੇ ਇਹ ਸਾਰੇ ਕਾਨੂੰਨਾਂ ਨੂੰ ਦੀਆਂ ਧੱਜੀਆਂ ਉਡਾਈਆਂ ਗਈਆਂ ਜੀ।
ਹਾਂਜੀ, ਮੈਂ ਮੇਰਾ ਘਰ ਇੱਥੇ ਨਾਲ ਹੀ ਹੈ ਜੀ। ਦੇਖੋ ਵੀ ਕਾਨੂੰਨ ਦੀਆਂ ਕਿੰਨੀਆਂ ਧੱਜੀਆਂ ਉਡਾਈਆਂ ਗਈਆਂ ਜੀ। ਪ੍ਰਸ਼ਾਸਨ ਨੇ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਹੁੰਦਾ, ਪਰ ਪ੍ਰਸ਼ਾਸਨ ਨੂੰ ਪੁੱਛਿਆ ਜਾਵੇ ਕੀ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਚੱਲੇ? ਧਾਰਾ ਅਠੱਤੀ ਕਹਿੰਦੀ ਹੈ ਵੀ ਜਿੰਨਾ ਚਿਰ ਅਗਲੇ ਨੂੰ ਤੁਸੀਂ ਸੌ ਪਰਸੈਂਟ ਉਹਦਾ ਬਣਦਾ ਮੁਆਵਜ਼ਾ ਦੇ ਦਿਓਗੇ, ਫਿਰ ਤੁਸੀਂ ਉਹਦਾ ਘਰ ਢਾਹ ਸਕਦੇ। ਕੀ ਇਹਨਾਂ ਨੇ ਧਾਰਾ ਅਠੱਤੀ ਦੇ ਉੱਤੇ ਚੱਲੇ? ਬਿਲਕੁਲ ਨਹੀਂ ਚੱਲੇ ਜੀ। ਇਹਨਾਂ ਨੇ, ਅਸੀਂ ਡਿਊਟੀ ਗਏ ਹੋਏ ਸੀ, ਲਿਆ ਕੇ ਬਲਡੋਜ਼ਰ ਲਿਆ ਕੇ ਸਾਰੀਆਂ ਘਰਾਂ ਦੀਆਂ ਕੰਧਾਂ ਤੋੜਤੀਆਂ ਜੀ ਮੇਰੇ ਦੀਆਂ, ਜਿਹੜੀਆਂ ਕਿ ਘੱਟੋ ਘੱਟ ਪੰਦਰਾਂ ਵੀਹ ਲੱਖ ਚੋਂ ਬਣੀਆਂ ਸੀ। ਅੱਠ ਲੱਖ ਦੀ ਉੱਥੇ ਮਿੱਟੀ ਪਈ ਹੈ, ਉਹਦਾ ਕੋਈ ਵਾਰਡ ਨਹੀਂ। ਟਿਊਬਵੈੱਲ ਉੱਥੇ ਬੋਰ ਹੋਇਆ, ਉਹਦਾ ਕੋਈ ਵਾਰਡ ਨਹੀਂ। ਇੱਕ ਪਾਸੇ ਤਾਂ ਪ੍ਰਸ਼ਾਸਨ ਕਹਿੰਦਾ ਵੀ ਦਰਖਤ ਲਾਓ, ਦਰਖਤ ਲਾਓ, ਕਿੰਨਾ ਰੱਟਾ ਫੜਿਆ ਹੋਇਆ ਵੀ ਦਰਖਤ ਲਾਓ ਜੀ। ਮੇਰੇ ਘਰ ਜਿਹੜਾ ਜੰਗਲ ਬਣਿਆ ਹੋਇਆ ਸੀਗਾ ਜੀ, ਧੁੱਪ ਥੱਲੇ ਨਹੀਂ ਆਉਂਦੀ ਸੀ ਵੀ ਇੰਨੇ ਦਰਖਤ ਲੱਗੇ ਸੀ। ਇਹਨਾਂ ਨੇ ਵਾਰਡ ਹੀ ਨਹੀਂ ਪਾਸ ਕੀਤਾ। ਹੁਣ ਪ੍ਰਸ਼ਾਸਨ ਦਾ ਅਸੀਂ ਵਾਰਡ ਪਾਸ ਕਰ ਦਿੰਨੇ, ਕੀ ਇਹ ਕਾਨੂੰਨ ਦੀ ਧੱਜੀ ਨਹੀਂ ਵੀ ਪਹਿਲਾਂ ਤਾਂ ਤੁਸੀਂ ਦਰਖਤ ਤੋੜ ਦਿਓ, ਮੁੜ ਕੇ ਅਸੀਂ ਵਾਰਡ ਪਾਸ ਕਰ ਦਿੰਨੇ ਆ? ਇਹਨਾਂ ਨੇ ਦਰਖਤਾਂ ਦਾ ਵਾਰਡ ਹੀ ਨਹੀਂ ਪਾਸ ਕੀਤਾ।
ਮੁੱਦਾ ਕਰ
ਐਨ ਐਚ ਏ ਨੂੰ ਮੈਂ ਜਦੋਂ ਪੁੱਛਿਆ ਗਿਆ ਉਹਦੇ ਅਧਿਕਾਰੀ ਨੂੰ ਵੀ ਲਿਆ ਵਾਰਡ ਦੀ ਕਾਪੀ ਦੇ, ਮੈਨੂੰ ਧਮਕੀ ਦਿੰਦਾ ਵੀ ਸਾਰਾ ਘਰ ਢਾਹ ਦਈਏ। ਉਹਨੇ ਇਹ ਨਹੀਂ ਕਿਹਾ, ਨਾਲ ਡੀਐਸਪੀ ਸਾਹਿਬ ਖੜੇ ਐ, ਵੀ ਭਾਈ ਤੂੰ ਵਾਰਡ ਦੀ ਕਾਪੀ ਦੇ, ਜਿਹੜਾ ਹੋਇਆ ਕਾਨੂੰਨ ਦੇ ਹਿਸਾਬ ਨਾਲ ਚੱਲ। ਜੇ ਕਾਨੂੰਨ ਦੇ ਹਿਸਾਬ ਨਾਲ ਘਰ ਢਾਇਆ, ਮੈਨੂੰ ਦੱਸ ਦਿਓ ਕਿਹੜਾ ਕਾਨੂੰਨ ਕਹਿੰਦਾ ਵੀ ਭਾਈ ਕੰਧਾਂ ਢਾਹ ਦਿਓ। ਫਿਰ ਜੀ ਤੁਸੀਂ ਇਹ ਦੇਖੋ, ਮੈਨੂੰ ਇਹ ਨਹੀਂ ਪ੍ਰਸ਼ਾਸਨ ਦੀ ਪਤਾ ਨਹੀਂ ਤਾਂ ਪ੍ਰਸ਼ਾਸਨ ਦਾ ਦਿਮਾਗ ਹੀ ਹੈ ਨਹੀਂਗਾ ਵੀ ਥੱਲਿਆਂ ਦੇ ਘਰ ਤੁਸੀਂ ਕਣਕ ਝੋਨਾ ਲਾਇਆ ਤਾਂ ਉੱਤੇ ਤੁਸੀਂ ਘਰ ਪਾਇਆ ਪਿਆ।
ਦੇਖੋ ਵੀ ਥੱਲੇ ਕਣਕ ਝੋਨਾ ਲੱਗਿਆ, ਉੱਤੇ ਘਰ ਪਾਇਆ ਵੀ ਬਾਈ ਆ ਕੇ ਵੇਖ ਤਾਂ ਲਓ, ਤੁਸੀਂ ਏਸੀ ਕਮਰਿਆਂ 'ਚ ਬੈਠੇ ਉੱਥੇ ਬਣਾਈ ਜਾਂਦੇ ਹੋ, ਤੁਸੀਂ ਵੇਖੋ ਲੋਕੀ ਉੱਜੜ ਰਹੇ ਆ ਉੱਜੜ। ਇੱਥੇ ਮੈਨੂੰ ਲੋਕੀ ਲੰਘਦੇ ਟੱਪਦੇ ਕਹਿੰਦੇ ਬਾਈ ਅਸੀਂ ਸੰਤਾਲੀ ਵਾਲਾ ਵੇਖ ਰਹੇ ਹਾਂ ਮਾਹੌਲ, ਜੋ ਸੰਤਾਲੀ 'ਚ ਹੋਇਆ ਉਹ ਅੱਜ ਇਹ ਤੁਹਾਡੇ ਨਾਲ ਹੋ ਰਿਹਾ। ਫਿਰ ਦੂਸਰੀ ਗੱਲ ਇਹ ਜੀ, ਮੇਰਾ ਘਰ ਅੱਧਾ ਢਹਿੰਦਾ ਵਿੱਚੋਂ, ਕਾਨੂੰਨ ਕਹਿੰਦਾ ਵੀ ਜੇ ਕਿਸੇ ਦਾ ਫੁੱਟ ਲੈਂਟਰ ਵੀ ਢਹਿ ਜੇ ਤਾਂ ਉਹਨੂੰ ਸਾਰੇ ਪੈਸੇ ਦੇਣੇ ਆ। ਇਹ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕਹਿੰਦੇ ਜੀ ਅੱਧਾ ਘਰ ਹੀ ਢਾਉਣਾ। ਐਨ ਐਚ ਏ ਦਾ ਜਿਹੜਾ ਹੈਗਾ ਵੀ ਹੋਰ ਸਟੇਟ ਦਾ ਜਿਹੜਾ ਆਇਆ ਮਸ਼ਕਵੀਆਂ ਹੱਸਦਾ, ਕਹਿੰਦਾ ਵਿਚਾਲੋ ਚੀਰ ਦਈਏ। ਮੈਂ ਇੱਕੋ ਗੱਲ ਕਹਿਣਾ ਵੀ ਡੀਸੀ ਸਾਹਿਬ ਦਾ ਘਰ ਵਿਚਾਲੋ ਚਲਾ ਲੈਣ, ਮੈਂ ਇੱਕ ਨਵਾਂ ਪੈਸਾ ਨਹੀਂ ਲੈਂਦਾ, ਨਾ ਜਗ੍ਹਾ ਦਾ ਤੇ ਨਾ ਮੈਂ ਆਪਦੀ ਬਿਲਡਿੰਗ ਦਾ ਲਵਾਂ। ਸਾਰੇ ਅਫਸਰ ਆਪਦਾ ਘਰ ਵਿਚਾਲੋ ਚਲਾਉਣ, ਇਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਬਣਦੇ ਆ। ਸਾਡੀ ਇੱਕ ਨੰਬਰ ਦੀ ਕਮਾਈ ਆ, ਕੋਈ ਚਿੱਟੇ ਨਾਲ ਨਹੀਂ ਅਸੀਂ ਘਰ ਬਣਾਏ ਹੋਏ ਜਾਂ ਚਿੱਟੇ ਨਾਲ ਬਣਾਏ ਹੋਏ ਆ ਜੀ।
ਮਾਲ ਮਾਲ ਮਹਿਕਮੇ ਦੇ ਰਿਕਾਰਡ ਦੇ ਮੁਤਾਬਕ ਜੀ ਬੁੱਘੀਪੁਰੇ ਬਾਈਪਾਸ ਤੋਂ ਲੈ ਕੇ ਬਾਬਾ ਫਰੀਦ ਕਲੋਨੀ ਤੱਕ ਸਾਰੀ ਜਗ੍ਹਾ ਕਮਰਸ਼ੀਅਲ ਹੈ ਜੀ ਇਹ।
ਸਾਡੇ ਵਾਲੇ ਮਾਮਲੇ
ਇੱਥੋਂ ਦੀ ਸਰ ਰੋਡ ਇੱਕ ਸੌ ਪੰਜ ਵੀ ਲੰਘ ਰਿਹਾ ਜੀ, ਜਿਹੜਾ ਸਾਡੇ ਘਰਾਂ ਦੇ ਵਿੱਚ ਦੁਕਾਨਾਂ ਦੇ ਵਿੱਚ ਦੀ ਲੰਘ ਰਿਹਾ ਜੀ। ਇਹ ਸਾਨੂੰ ਆਪਣਾ ਮੁਆਵਜ਼ਾ ਪੂਰਾ ਨਹੀਂ ਮਿਲ ਰਿਹਾ ਜੀ ਇੱਥੇ ਸਰ, ਸਾਨੂੰ ਬਹੁਤ ਹੀ ਘੱਟ, ਸਾਨੂੰ ਇੱਕ ਲੱਖ ਰੁਪਇਆ ਮਰਲਾ। ਅਸੀਂ ਸ਼ਹਿਰਾਂ ਦੇ ਵਿੱਚੋਂ ਨਿਕਲੇ ਹਾਂ, ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਇੱਥੇ ਆਏ ਸੀਗੇ, ਖੁੱਲ੍ਹੀ ਜਗ੍ਹਾ ਲਈ ਹੈ, ਖੁੱਲ੍ਹੀ ਜਗ੍ਹਾ ਕੰਮ ਕਰਨ ਵਾਸਤੇ ਲਈ ਸੀ, ਪਰ ਅਸੀਂ ਅੱਜ ਦੇ ਦਿਨ ਇਹ ਪਛਤਾ ਰਹੇ ਹਾਂ ਅਸੀਂ ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਕਿਉਂ ਇੱਥੇ ਖੁੱਲ੍ਹਾ ਖੁੱਲ੍ਹੀ ਜਗ੍ਹਾ ਦੇ ਵਿੱਚ ਆ ਗਏ ਜੀ।